ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ ਜੀ। ਦੋ ਦੋ ਕੁੰਡਿਆਂ ਦਾ ਹੀ ਡਿਜ਼ਾਈਨ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਲਾਈਕ ਜ਼ਰੂਰ ਕਰ ਦਿਆ ਕਰੋ ਕਿ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਤੇ ਅੱਗੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਤੇ ਚਲੋ ਜੀ ਬਣਾਉਣੇ ਸਟਾਰਟ ਕਰਦੇ ਹਾਂ ਆਪਾਂ ਵੀਡੀਓ। ਦੋ ਰੰਗ ਦੀ ਹੈ ਜੀ ਇਹ। ਤੇ ਆਪਾਂ ਜੇ ਆਪਣੇ ਕੋਲੇ ਜ਼ਿਆਦਾ ਰੰਗ ਹੈ ਤਾਂ ਉਹ ਵੀ ਪਾ ਸਕਦੇ ਹਾਂ ਬੱਚਿਆਂ ਵਾਸਤੇ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾ ਸਕਦੇ ਹਾਂ। ਵੱਡਿਆਂ ਵਾਸਤੇ ਵੀ ਬਣਾ ਸਕਦੇ ਹਾਂ ਦੋ ਰੰਗ ਦੀ। ਤੇ ਬੱਚਿਆਂ ਵਾਸਤੇ ਆਪਾਂ ਜੇ ਬਚੇ ਖੁਚੇ ਰੰਗ ਪਏ ਆ ਤਾਂ ਆਪਾਂ ਉਹ ਪਾ ਕੇ ਬਣਾ ਸਕਦੇ ਹਾਂ। ਤੇ ਚਲੋ ਜੀ ਬਣਾਉਣੀ ਸਟਾਰਟ ਕਰਦੇ ਹਾਂ। ਹੁਣ ਆਪਾਂ ਫਸਟ ਵਾਲੀ ਸਿਲਾਈ ਪਾਵਾਂਗੇ, ਜਿਹੜੀ ਆਪਣੇ ਨੀਚੇ ਤੋਂ ਫਸਟ ਵਾਲੀ ਸਿਲਾਈ ਪਊਗੀ ਡਿਜ਼ਾਈਨ ਦੀ, ਉਹੀ ਪਾਵਾਂਗੇ ਆਪਾਂ। ਮੈਂ ਇਹ ਬਣਾਈ ਜਾਂਦੀ ਸੀ ਤਾਂ ਮੈਂ ਕਿਹਾ ਚੱਲ ਮੈਂ ਇਸੇ 'ਤੇ ਦੱਸ ਦਿੰਦੀ ਹਾਂ। ਆਹ ਕੁੰਡਾ ਆਪਾਂ ਭਾਵੇਂ ਬਣਾ ਲਈਏ ਤੇ ਭਾਵੇਂ ਆਪਾਂ ਉਤਾਰ ਦਈਏ, ਚਲੋ ਆਪਾਂ ਬਣਾ ਲੈਂਦੇ ਹਾਂ। ਤੇ ਆਪਾਂ ਸਾਰੀ ਸਿਲਾਈ ਸਿੱਧੀ ਸਿੱਧੀ ਬਣਾ ਕੇ ਕੰਪਲੀਟ ਕਰਦੇ ਹਾਂ। ਚਾਰ ਸਲਾਈਆਂ ਪੈਂਦੀਆਂ ਡਿਜ਼ਾਈਨ ਦੀਆਂ ਜੀ, ਚਾਰਾਂ ਸਲਾਈਆਂ 'ਚ ਬਣ ਕੇ ਕੰਪਲੀਟ ਹੋ ਜਾਂਦਾ। ਬਹੁਤ ਸੌਖਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਸਿੱਧੀ ਸਿਲਾਈ ਆਪਾਂ ਬਣਾ ਲਈ ਆ, ਸਿੱਧੀ ਸਿੱਧੀ। ਉਲਟੇ ਪਾਸੇ ਆਪਾਂ ਧਾਗਾ ਪਿੱਛੇ ਕਰਾਂਗੇ। ਇੱਧਰੋਂ ਵੀ ਆਪਾਂ ਇਹ ਸਿਲਾਈ ਸਿੱਧੀ ਬਣਾ ਲੈਣੀ ਆ।
ਇੱਧਰੋਂ ਵੀ ਆਪਾਂ ਸਿਲਾਈ ਸਿੱਧੀ ਬਣਾ ਲਈ, ਇੱਧਰੋਂ ਵੀ ਸਿੱਧੀ। ਦੋ ਸਲਾਈਆਂ ਆਪਣੀਆਂ ਬਣ ਗਈਆਂ। ਹੁਣ ਦੋ ਸਲਾਈਆਂ ਰਹਿ ਗਈਆਂ ਜਿਨ੍ਹਾਂ 'ਤੇ ਆਹ ਵਾਲਾ ਡਿਜ਼ਾਈਨ ਬਣੂਗਾ। ਇਹ ਆਪਾਂ ਦੱਸਦੇ ਹਾਂ ਤੁਹਾਨੂੰ ਕਿਵੇਂ ਬਣੂਗਾ। ਅਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਓ ਜੀ, ਅਤੇ ਇੱਕ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ। ਆਹ ਕੁੰਡਾ ਆਪਾਂ ਤਾਰਾਂਗੇ, ਆਹ ਵਾਲਾ ਕੁੰਡਾ ਆਪਾਂ ਬਣਾ ਲਾਂਗੇ ਉਲਟਾ, ਧਾਗਾ ਪਿੱਛੇ ਕਰਾਂਗੇ, ਸੋਰੀ ਜੀ, ਆਹ ਵਾਲਾ ਕੁੰਡਾ ਆਪਾਂ ਖਾਲੀ ਤਾਰ ਲਾਂਗੇ, ਧਾਗਾ ਪਿੱਛੇ ਕਰਕੇ ਆਹ ਵਾਲਾ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ। ਇਹ 'ਚ ਕੋਈ ਗੱਲ ਨਹੀਂ ਹੈਗੀ, ਕੋਈ ਵੀ ਬਣਾ ਲਓ, ਭਾਵੇਂ ਆਪਾਂ ਇੱਕ ਕੁੰਡਾ ਤਾਰਨਾ ਹੁੰਦਾ ਅਤੇ ਇੱਕ ਬਣਾਉਣਾ। ਅਗਲਾ ਧਾਗਾ ਅੱਗੇ ਕਰਾਂਗੇ, ਆਹ ਵਾਲਾ ਕੁੰਡਾ ਤਾਰ ਲਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਆਹ ਕੁੰਡਾ ਆਪਾਂ ਸਿੱਧਾ ਬਣਾ ਲਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਤਾਰ ਦਾਂਗੇ, ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾ ਲਾਂਗੇ। ਬਸ ਆਪਾਂ ਇੰਨਾ ਧਿਆਨ ਰੱਖਣਾ ਕਿ ਆਪਾਂ ਧਾਗਾ ਜਿਹੜਾ ਤਾਰਨਾ ਇਹ ਪਿਛਲੇ ਕੁੰਡੇ 'ਤੇ ਨਹੀਂ ਤਾਰਨਾ, ਅੱਗੇ ਧਾਗਾ ਕਰਕੇ ਇਸ ਤਰ੍ਹਾਂ ਤਾਰਨਾ, ਅਗਲੇ ਪਾਸੇ ਵਲ ਆਉਣਾ ਚਾਹੀਦਾ। ਪਿੱਛੇ ਨੂੰ ਧਾਗਾ ਕਰਕੇ ਆਪਾਂ ਕੁੰਡਾ ਇੱਕ ਸਿੱਧਾ ਬਣਾ ਲੈਣਾ। ਇਸ ਤਰ੍ਹਾਂ ਅੱਗੇ ਧਾਗਾ ਕਰਕੇ ਆਹ ਕੁੰਡਾ ਤਾਰ ਲੈਣਾ, ਪਿੱਛੇ ਕਰਕੇ ਇੱਕ ਕੁੰਡਾ ਸਿੱਧਾ ਬਣਾ ਦੇਣਾ।
ਪੂਰੀ ਸਿਲਾਈ ਆਪਾਂ ਬਣਾ ਲਈ। ਉਲਟੀ ਸਿਲਾਈ 'ਚ ਆਪਾਂ ਇੱਕ ਕੁੰਡਾ ਵਾਲਾ ਤਾਰਾਂਗੇ, ਅਗਲਾ ਕੁੰਡਾ ਆਪਾਂ ਉਲਟਾ ਬਣਾ ਲਾਂਗੇ, ਧਾਗਾ ਪਿੱਛੇ ਕਰਕੇ ਆਹ ਵਾਲਾ ਕੁੰਡਾ ਫਿਰ ਤਾਰ ਲਾਂਗੇ, ਫਿਰ ਧਾਗਾ ਆਪਣੇ ਵੱਲ ਕਰਕੇ ਇੱਕ ਕੁੰਡਾ ਉਲਟਾ ਬਣਾ ਲਾਂਗੇ, ਧਾਗਾ ਪਿੱਛੇ ਕਰਕੇ ਜਿਹੜਾ ਕੁੰਡਾ ਅਸੀਂ ਤਾਰਿਆ ਸੀਗਾ ਉਹਨੂੰ ਅਸੀਂ ਫਿਰ ਤੋਂ ਤਾਰ ਲਾਂਗੇ, ਜਿਹੜਾ ਬਣਾਇਆ ਸੀ ਉਹਨੂੰ ਅਸੀਂ ਉਲਟਾ ਬਣਾ ਲਾਂਗੇ। ਆਪਣੀ ਚੌਥੀ ਸਿਲਾਈ ਹੋ ਗਈ ਜੀ। ਬਸ ਇੱਕ ਰੰਗ ਦੀਆਂ ਚਾਰ ਸਲਾਈਆਂ ਹੀ ਪੈਣੀਆਂ। ਇੱਕ ਸਿਲਾਈ ਆਪਾਂ ਪਹਿਲਾਂ ਸਿੱਧੀ ਪਾਈ, ਫਿਰ ਉਲਟੇ ਪਾਸਿਓਂ ਵੀ ਆਪਾਂ ਉਹ ਸਿੱਧੀ ਬਣਾਈ। ਦੋ ਸਲਾਈਆਂ 'ਚ ਡਿਜ਼ਾਈਨ ਜਿਹੜਾ ਆਪਾਂ ਆਹ ਵਾਲਾ ਬਣਾਉਣਾ ਇਹ ਬਣ ਜਾਂਦਾ। ਤੇ ਹੁਣ ਆਪਾਂ ਹਰੀ ਸਿਲਾਈ ਬਣਾਵਾਂਗੇ ਹਰੇ ਰੰਗ ਦੀ, ਇਹਨੂੰ ਆਪਾਂ ਪੂਰੀ ਨੂੰ ਸਿੱਧੀ ਬਣਾਉਣਾ। ਆਪਣਾ ਦੂਜਾ ਰੰਗ ਲੱਗ ਜਾਂਦਾ ਬਸ ਇੱਥੇ ਆ ਕੇ। ਫਸਟ ਵਾਲੀਆਂ ਦੋ ਸਲਾਈਆਂ ਆਪਾਂ ਸਿੱਧੀਆਂ ਸਿੱਧੀਆਂ ਦੋਨਾਂ ਪਾਸੇ ਤੋਂ ਬਣਾ ਲੈਣੀਆਂ, ਉਲਟੇ ਪਾਸੇ ਤੋਂ ਵੀ ਸਿੱਧੀ, ਸਿੱਧੇ ਪਾਸੇ ਤੋਂ ਵੀ ਸਿੱਧੀ। ਮੰਨ ਲਓ ਜੇ ਆਹੀ ਚਾਰ ਸਲਾਈਆਂ ਆਪਾਂ ਅੱਗੇ ਤੋਂ ਅੱਗੇ ਰਿਪੀਟ ਕਰਦੇ ਜਾਵਾਂਗੇ ਤਾਂ ਇੰਨਾ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਹਲਕਾ ਹਲਕਾ ਡਿਜ਼ਾਈਨ ਹੈ।
ਚਾਹੇ ਆਪਾਂ ਇੱਕ ਰੰਗ ਜਿਵੇਂ ਕਰੀਮ ਕਲਰ ਰੱਖ ਲਈਏ, ਭਾਵੇਂ ਆਪਾਂ ਗਰੀਨ ਰੱਖ ਲਈਏ, ਜਿਵੇਂ ਵੀ ਰੱਖਣਾ, ਜਾਂ ਵਾਈਟ ਆਪਣੇ ਕੋਲੇ ਪਿਆ, ਪਿੰਕ ਹੋਵੇ, ਉਹਦੇ ਵਿੱਚ ਆਪਾਂ ਗੂੜ੍ਹੇ ਰੰਗ ਪਾ ਕੇ ਇੱਕ ਇੱਕ ਲਸਰ ਜਿਵੇਂ ਇੱਕ ਇੱਕ ਰੰਗ ਦੀ ਪਾ ਕੇ ਜਾਂ ਬੱਚਿਆਂ ਵਾਸਤੇ ਬਹੁਤ ਸੋਹਣੀ ਕੋਟੀ ਸਵੈਟਰ ਬਣਾ ਸਕਦੇ ਹਾਂ। ਅਤੇ ਚਲੋ ਜੀ, ਮੇਰੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਅਤੇ ਵੀਡੀਓ ਪੂਰੀ ਦੇਖਿਓ ਅਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਜੀ, ਅਤੇ ਕਮੈਂਟ ਵੀ ਕਰ ਦਿਓ ਕਿ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ। ਅਤੇ ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।